ਸੀ ਤੇ ਗੱਲਬਾਤ ਕਰਨ ਦੀ।
ਇਹ ਉਹਨਾਂ ਦਾ ਬੇਟਾ ਜੇ, ਇਹ ਉਹਨਾਂ ਦਾ ਬੇਟਾ, ਪਾਪਾ ਜੀ ਅੰਦਰ ਹੈਗੇ, ਉਹਨਾਂ ਦਾ ਬੇਟਾ ਜੇ।
ਇਹ ਭਾਜੀ, ਕੀ ਕਾਰਨ ਹੋਇਆ ਜਿਹੜੀ ਅੱਗ ਲੱਗੀ ਇੱਥੇ ਅੱਜ?
ਭਾਜੀ, ਲੋਹੜੀ ਦੇ ਨਵਾਡਾ ਬਾਲਿਆ ਸੀ ਥੱਲੇ।
ਅੱਛਾ ਜੀ।
ਬਸ ਪਤਾ ਹੀ ਨਹੀਂ ਕੋਈ ਚੰਗਿਆੜੀ ਥੱਲੇ ਡਿੱਗੀ। ਅਸੀਂ ਤਾਂ ਉੱਪਰ ਬੈਠਾ ਸੀ ਸਾਰਾ ਪਰਿਵਾਰ।
ਬਿਲਕੁਲ।
ਬਸ 5 ਸਕਿੰਟਾਂ ਦੇ ਵਿੱਚ ਧੂਏ ਦਾ ਭਾਰ ਉੱਭਰਿਆ ਇੱਕਦਮ ਏਦਾਂ, ਸਾਨੂੰ ਮੌਕਾ ਹੀ ਨਹੀਂ ਮਿਲਿਆ। ਅਸੀਂ ਉੱਪਰ ਦਰਵਾਜ਼ਾ ਖੁੱਲ੍ਹਾ, ਉੱਪਰ ਨੂੰ ਦੌੜੇ, ਮੈਂ ਤੇ ਮੇਰਾ ਬੇਟਾ ਦੌੜੇ, ਉੱਪਰੋਂ ਪਾਣੀ ਸੁੱਟਿਆ, ਅਸੀਂ ਟੈਂਕੀ ਦੇ ਉੱਤੋਂ ਡੋਲਿਆ ਪਾਣੀ, ਇੰਨਾ ਥੱਲੇ ਧੂੰਆਂ ਹੋ ਗਿਆ।
ਬਿਲਕੁਲ।
ਮੇਰੀ ਜਨਾਨੀ ਤੇ ਮੇਰੇ ਬੱਚਿਆਂ ਨੂੰ ਉਹ ਸਾਹਮਣੇ ਸਾਰੇ ਮਹੱਲੇ ਆ ਡੇਰੇ ਵਾਲੇ, ਸਾਰਿਆਂ ਨੂੰ ਚੀਕਾਂ ਮਾਰੀਆਂ, ਆਵਾਜ਼ਾਂ ਮਾਰੀਆਂ, ਇਹਨਾਂ ਨੇ ਉੱਥੋਂ ਕੱਢਿਆ। ਮੇਰੇ ਪਿਓ ਕੋਲੋਂ ਨਹੀਂ ਉੱਠਿਆ ਗਿਆ, ਬਜ਼ੁਰਗ ਸੀ। ਮੇਰੀ ਭੈਣ ਸੀ ਪਿਛਲੇ ਪਾਸੇ ਹੈਂਡੀਕੈਪ ਸੀ, ਉਹ ਹੈਂਡੀਕੈਪ ਸੀ ਮੇਰੀ ਭੈਣ, ਉਹ ਵਿਚਾਰੀ ਬੈੱਡ ਤੇ ਪਈ ਪਈ ਰੱਬ ਕੋਲ ਚਲੀ ਗਈ। ਇੰਨੀ ਸੇਵਾ ਕੀਤੀ ਜੀ, 30 35 ਸਾਲ ਇੰਨੀ ਸੇਵਾ ਕੀਤੀ।
ਵਾਹਿਗੁਰੂ।
ਮੇਰਾ ਪਿਓ ਵੀ, ਹਾਏ ਰੱਬਾ, ਮੇਰਾ ਪਿਓ ਵੀ।
ਤੇ ਜਾਨੀ ਨੁਕਸਾਨ ਕਿੰਨੇ ਜਣਿਆਂ ਦਾ ਹੋਇਆ ਵਾ?
ਰੱਬਾ,
ਭਾਜੀ ਕੁਛ ਨਹੀਂ ਪਤਾ।
ਅਜੇ ਕਨਫਰਮ ਨਹੀਂ ਹੈਗਾ ਜੀ।
ਕਨਫਰਮ ਅਜੇ ਮਾਲੀ ਨੁਕਸਾਨ ਹੀ ਹੋਇਆ।
ਅਜੇ ਮਾਲੀ ਕਨਫਰਮ ਨਹੀਂ।
ਹਾਲੇ ਉਹ ਕੱਢਦੇ ਪਏ ਆ, ਬੇਟੀ ਕੱਢ ਕੇ ਲੈ ਗਏ ਆ।
ਤੇ ਕਿੰਨੇ ਫਲੋਰਾਂ ਨੂੰ ਅੱਗ ਲੱਗ ਚੁੱਕੀ?
ਸਾਰਾ ਹੀ ਖਤਮ ਹੋ ਗਿਆ ਜੀ, ਸਭ ਕੁਝ ਖਤਮ ਹੋ
ਤਿੰਨ ਫਲੋਰ ਆ। ਬੇਟੀ ਨੂੰ ਲੈ ਕੇ ਲੈ ਗਏ ਆ
ਹਸਪੀਟਲ?
ਗਿਆ।
ਤੇ ਬਜ਼ੁਰਗ ਹਲੇ ਅੰਦਰ ਆ, ਉਹਨਾਂ ਨੂੰ ਕੱਢਦੇ ਪਏ ਆ।
ਉਹ ਗੁਰੂ ਰਾਮਦਾਸ ਨੇ ਸਭ ਕੁਝ ਲਿਆ, ਗੁਰੂ ਰਾਮਦਾਸ ਨੇ ਪਤਾ ਨਹੀਂ।
ਅੱਛਾ। ਤੇ ਇਹ ਮਤਲਬ ਕਿ ਕੋਈ ਚੰਗਿਆਰੀ ਨਾਲ ਅੱਗ ਲੱਗੀ ਹੈ?
ਸਾਰੇ ਜਿਹੜੇ ਜੋ ਹਾਂਜੀ, ਚੰਗਿਆੜੀ ਨਾਲ।
ਠੀਕ ਹੈ।
ਸਾਈਡ ਹੋ ਜਾਓ।
ਪੂਰੀ ਸਾਰੇ ਕੋਸ਼ਿਸ਼ ਕਰਦੇ ਪਏ ਆ, ਬੇਟੀ ਲੈ ਗਏ ਆ ਤੇ ਬਜ਼ੁਰਗ ਅੰਦਰ ਹੀ ਆ,
ਦੇਖ ਸਕਦੇ ਹੋ। ਠੀਕ ਹੈ।
ਆਏ ਮੇਰੇ ਰੱਬਾ, ਮਹਾਂਪੁਰਸ਼ਾਂ ਨੇ ਮੇਰਾ
ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਦੇ।
ਠੀਕ ਹੈ। ਤੇ ਫਾਇਰ ਬ੍ਰਿਗੇਡ ਕਿੰਨੀ ਦੇਰ ਚ ਪਹੁੰਚ ਗਈ ਸੀ?
ਪਿਆਰ, ਮੇਰਾ ਪਰਿਵਾਰ ਬਚਾ ਲਿਆ ਮੇਰਾ। ਮੇਰੀ ਜਨਾਨੀ, ਬੱਚੇ ਸਭ ਕੁਝ ਬਚਾਉਣ ਵਾਲੇ ਸੀ, ਮੈਂ ਕੁਝ ਸਮਝਦੀ ਸੀ। ਇਹਨਾਂ ਨੇ ਮੇਰੇ ਨਾਲ ਸਾਰਾ ਪਰਿਵਾਰ ਬਚਾਇਆ ਮੇਰਾ, ਸਾਰਿਆਂ ਨੇ ਰਲ ਕੇ।
ਆਇਓ, ਅੱਗੇ ਲਓ, ਅੱਗੇ ਅੱਗੇ।
ਮੇਰੇ ਪਿਓ ਕੋਲੋਂ ਨਹੀਂ ਉੱਠਿਆ ਗਿਆ, ਮੇਰਾ ਪਿਓ ਕੋ ਨਹੀਂ ਉੱਠਿਆ ਗਿਆ। ਆਏ ਰੱਬਾ,
ਸਕਦੇ ਹੋ ਭਾਜੀ ਦੀ ਟੀਮ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਰ ਤਰ੍ਹਾਂ ਦਾ ਸਹਿਯੋਗ ਕੀਤਾ ਜਾ ਰਿਹਾ ਇਲਾਕਾ ਨਿਵਾਸੀਆਂ ਵੱਲੋਂ ਵੀ ਕਿ ਕਿਸੇ ਤਰੀਕੇ ਸ਼ਾਂਤ ਕੀਤਾ ਜਾਵੇ।
ਆਏ ਮੇਰੇ ਰੱਬਾ।
ਮੌਕੇ ਤੇ ਪਹੁੰਚੇ ਅੱਜ ਮੇਅਰ ਸਾਹਿਬ ਵੀ ਇੱਥੇ ਤੇ ਬੜੀ ਭਿਆਨਕ ਅੱਗ ਲੱਗੀ ਜਿਹੜੀ ਆ ਇੱਥੇ ਪਰਾਤਾ ਚੌਂਕ ਲੱਗਿਆ। ਭਾਜੀ, ਇਹ ਕਿਹੜਾ ਇਲਾਕਾ ਪੈਂਦਾ?
ਇਹ ਆਪਣਾ ਇਲਾਕਾ ਪੈਂਦਾ ਜੀ ਆਪਣਾ ਮਾਨਾ ਸਿੰਘ ਰੋਡ, ਚੂੜ ਸਿੰਘ ਗਲੀ, ਚੂੜ ਸਿੰਘ ਗਲੀ।
ਮੰਨਾ ਸਿੰਘ ਚੌਂਕ, ਚੂੜ ਸਿੰਘ ਗਲੀ।
ਚੋਰ ਸਿੰਘ ਗਲੀ। ਤੇ ਕਿੰਨਾ ਕੁ ਨੁਕਸਾਨ ਹੋ ਗਿਆ ਇੱਥੇ?
ਇਹਦੇ ਵਾਧੂ ਬਹੁਤ ਲੱਖਾਂ ਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ।
ਭਾਈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਲੱਖਾਂ ਦਾ ਨੁਕਸਾਨ।
ਤੇ ਬੱਚਾ ਵੀ ਇੱਕ ਇੱਕ ਉਹਨਾਂ ਦੀ ਭੈਣ ਸੀ ਤੇ ਇੱਕ ਉਹਨਾਂ ਦੇ ਫਾਦਰ ਸਾਹਿਬ ਵੱਲੇ।
ਬੱਚੀ ਦਾ
ਬੇਟੀ ਤੇ ਕੱਢ ਲਈ ਆਪਾਂ, ਉਹ ਲੈ ਕੇ ਗਏ ਹਸਪੀਟਲ ਤੇ ਬੇਟਾ ਉਹਦੇ ਫਾਦਰ ਸਾਹਿਬ ਉੱਪਰ ਹੀ ਹਲੇ।
ਤੇ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਪਤਾ ਨਹੀਂ, ਕੁਛ ਨਹੀਂ ਕਹਿ ਸਕਦੇ
ਹਾਲੇ ਜਦੋਂ ਥੱਲੇ ਆਣਗੇ ਫਿਰ ਪਤਾ ਲੱਗੇਗਾ ਵੀ ਉਹਨਾਂ ਦੀ ਹਾਲਤ ਕਿੱਦਾਂ।
ਅੱਜ ਤੇ ਆਪਾਂ ਕੁਛ ਨਹੀਂ ਕਹਿ ਸਕਦੇ, ਕਹਿ ਸਕਦੇ।
ਹਾਲੇ ਕੁਛ ਵੀ ਨਹੀਂ ਕਹਿ ਸਕਦੇ, ਟੀਮ ਉੱਤੇ ਗਈ ਹੋਈ ਹੈ।
ਤੇ ਅੱਗ ਦਾ ਕਾਰਨ ਕੁਝ ਪਤਾ ਲੱਗਾ?
ਅੱਗ ਦਾ ਕੀ, ਇਹਨਾਂ ਨੇ ਕਹਿੰਦੇ ਕਿ ਲੋਹੜੀ ਬਾਲੀ ਸੀ ਕਿਤੇ,
ਅੱਗ ਲੋਹੜੀ ਬਾਲੀ
ਅੱਛਾ ਜੀ।
ਉਹਦੇ ਕਾਰਨ ਕੋਈ ਚੰਗਾੜੀ ਚੰਗੂੜੀ ਮਾੜੀ ਜਿਹੀ ਥੱਲੇ ਡਿੱਗੀ ਹੈ।
ਅੱਛਾ।
ਹਿਮਾਲਿਆ ਸਾਹਿਬ ਥੱਲੇ ਦਾ ਕੰਮ ਕਰਦੇ ਸੀ, ਉਹਦੇ ਕਾਰਨ ਥੋੜਾ ਜਿਹਾ ਉਹ ਮਾੜਾ ਹੋ ਗਿਆ।
ਥੱਲੇ ਧਮਾਲਾ ਸਾਹਿਬ ਗੋਡਾਊਨ ਸੀਗਾ,
ਤੇ
ਤੇ ਕਹਿੰਦੇ ਅੱਗ ਲੱਗੀ ਨੂੰ ਵੀ 4-5 ਘੰਟੇ ਹੋ ਗਏ।
ਪੰਜ ਪੰਜ 4 ਘੰਟੇ ਹੋ ਗਏ ਜੀ ਅੱਗ ਬੁਝਾਉਂਦੀ ਨੂੰ।
ਤੇ ਮਤਲਬ ਕਿ ਇੰਨਾ ਕੁ ਜ਼ਿਆਦਾ
ਇੰਨੇ ਜ਼ਿਆਦਾ ਅੱਗ ਲੱਗ ਬਰੂਦ ਬਣ ਗਈ ਅੱਗ ਇੰਨੀ ਜ਼ਿਆਦਾ, ਹਾਲੇ ਤੱਕ ਵੀ ਬੁਝਣ ਨਹੀਂ ਰਹੀ।
ਬੁਝਣ ਨਹੀਂ ਦਈ ਅੱਗ।
ਤੇ ਫਾਇਰ ਬ੍ਰਿਗੇਡ ਕਿੰਨੀ ਕੁ ਦੇਰ ਚ ਆ ਗਈ ਸੀ?
ਬਾਅਦ ਆ ਗਈ, ਅੱਧੇ ਘੰਟੇ ਦੇ ਵਿੱਚ ਵਿੱਚ ਆ ਗਈ।
ਅੱਧੇ ਪੌਣੇ ਘੰਟੇ ਚ ਆ ਗਈ ਸੀ।
ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਜੀ, ਐਨਜੀਓ ਨੇ ਬੜੀ ਮਿਹਨਤ ਕੀਤੀ ਹੈ ਜੀ, ਬਹੁਤ ਮਿਹਨਤ ਕੀਤੀ। ਤੇ ਸਾਰੇ ਜਣੇ ਵੀਰ ਭਰਾ, ਮਹੱਲੇਦਾਰ, ਗੁਆਂਢੀ ਸਾਰੇ ਅਸੀਂ ਰਲ ਕੇ ਮਿਹਨਤ ਕੀਤੀ ਬਹੁਤ ਜ਼ਿਆਦਾ।
ਦਿੱਕਤ ਇਹ ਵਾ ਕਿ ਸਾਰਿਆਂ ਨੇ ਬੜੀ ਰਲ ਮਿਲ ਕੇ ਮਦਦ ਕੀਤੀ, ਬਟ ਮਹੱਲਿਆ ਦੇ ਵਿੱਚ ਐਂਬੂਲੈਂਸ ਆਉਣ ਨੂੰ ਥੋੜ੍ਹਾ ਜਿਹਾ ਟਾਈਮ ਲੱਗਿਆ ਵੀ ਇਲਾਕੇ ਭੀੜੇ ਨੇ,
ਵਾਹਿਗੁਰੂ, ਬਾਕੀ ਵਾਹਿਗੁਰੂ।
ਬਿਲਕੁਲ,
ਫਰਕ ਪੈਂਦਾ ਹੈ ਇਸ ਚੀਜ਼ ਦਾ ਥੋੜ੍ਹਾ ਬਹੁਤਾ।
ਸਾਡੇ ਇੱਥੇ ਸਾਡੇ ਬੀ ਡਿਵੀਜ਼ਨ ਦੇ SHO ਵੀ ਆਏ ਨੇ।
ਮਤਲਬ ਕਿ ਉਹਨਾਂ ਵੱਲੋਂ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਹੁਣ ਬਾਕੀ ਪਰਮਾਤਮਾ ਦੇ ਹੱਥ ਹੈ।
ਹਾਂਜੀ, ਸਾਡੇ ਬੀ ਡਿਵੀਜ਼ਨ ਦੇ SHO ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ, ਮੁੰਸ਼ੀ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ, ਉੱਪਰ ਗਏ ਨੇ ਉਹਨਾਂ ਨੇ ਅੱਗ ਨੂੰ ਸਾਰਿਆਂ ਨੇ, ਸਾਰੇ ਕਿੰਨੇ ਭਰਾ ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ।
ਹੁਣ ਵੀ SHO ਸਾਹਿਬ ਉੱਪਰ ਹੀ ਹੈ।
ਹੁਣ ਮੈਂ ਬਾਹਰ ਗਏ, ਉੱਪਰ ਆ, ਉੱਪਰ ਹੋਣੇ SHO ਸਾਹਿਬ ਉੱਪਰ ਹੀ ਆ।
ਕਮੇਟੀ ਮੈਂਬਰ ਉੱਤੇ ਹੀ ਆ, ਟੀਮ ਉੱਤੇ ਹੀ ਆ।
ਚਲੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ ਵੀ ਤੇ
ਹਾਂਜੀ, ਉੱਪਰ ਹਾਲ ਤੱਕ ਅੱਗ ਦਾ ਫਿਊਲ ਵਧਿਆ ਭਾਜੀ।
ਭਾਈ ਥੋੜ੍ਹਾ ਜਿਹਾ ਫਿਊਲ
ਇਹ ਬੰਦ ਕਰ ਦੇ,
ਮਾਰੀਆਂ, ਡੈਡੀ ਉੱਠ ਗਿਆ, ਆਜੋ ਉੱਪਰ ਆਜੋ, ਥੱਲੇ ਨਹੀਂ ਜਾਇਆ ਗਿਆ ਮੇਰੇ।
ਉੱਪਰ ਜਾਣਾ ਔਖਾ ਹੋਣਾ।
ਹਾਂ ਹਾਂ।
ਕਰ ਲੈ ਬੰਦ। ਹਾਂਜੀ ਮਣੀ ਭਾਜੀ, ਧਿਆਨ ਨਾਲ, ਧਿਆਨ ਨਾਲ। ਹਾਂਜੀ ਮੇਅਰ ਸਾਹਿਬ, ਅੱਜ ਜਿਹੜੀ ਇੱਥੇ ਰਾਤਾ ਚੌਂਕ ਦੇ ਵਿੱਚ ਜਿਹੜੀ ਕਹਿੰਦੇ ਅੱਗ ਲੱਗਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਤੁਹਾਡੇ ਧਿਆਨ ਦੇ ਵਿੱਚ ਆਇਆ?
ਹਾਂਜੀ ਹਾਂਜੀ, ਮੈਨੂੰ ਫੋਨ ਆਇਆ ਸੀਗਾ ਇੱਥੋਂ ਕੌਂਸਲ ਸਾਹਿਬ ਦਾ ਕਿ ਉੱਥੇ ਇਸ ਤਰ੍ਹਾਂ ਜਿਹੜੀ ਇਹ ਗਲੀ ਚੰਦਰਚੂੜ ਪਰਾਗਦਾਸ ਚੌਂਕ ਅੱਗ ਲੱਗੀ ਹੈ। ਸੋ ਗੱਡੀਆਂ ਤਾਂ ਮੇਰੇ ਕਾਰਪੋਰੇਸ਼ਨ ਦੀਆਂ ਜਿਹੜੀਆਂ ਨੇ ਉਹ 7, 8, 10 ਮਿੰਟ ਦੇ ਵਿੱਚ ਪਹੁੰਚ ਗਈਆਂ ਸੀਗੀਆਂ, ਕਿਉਂਕਿ ਇਹ ਗਲੀ 200-300 ਫੁੱਟ ਅੱਗੇ ਡੂੰਘੀ ਹੈ, ਬਹੁਤ ਭੀੜੀ ਹੈ ਗਲੀ, ਤੁਸੀਂ ਦੇਖ ਰਹੇ ਹੋ 4-5 ਫੁੱਟ ਦੀ ਗਲੀ ਹੈ।
ਬਿਲਕੁਲ ਜੀ।
ਸੋ ਬਾਹਰ ਗੱਡੀਆਂ ਲਗਾ ਕੇ ਇੱਕ ਤਾਂ ਅੰਦਰ ਪਾਈਪ ਜਿਹੜੀ 300-400 ਫੁੱਟ ਤੇ ਹੋਣੀ, ਉਹ ਪ੍ਰੈਸ਼ਰ ਦੇ ਨਾਲ ਕੋਈ ਪ੍ਰੈਸ਼ਰ ਵੀ ਘਟਦਾ, ਲੇਕਿਨ ਫਿਰ ਵੀ ਇਹਨਾਂ ਨੇ ਜਿਹੜੇ ਹੈਗੇ ਨੇ 7 ਜਣੇ ਅੰਦਰ ਸੀ, 5 ਜਣੇ ਜਿਹੜੇ ਨੇ ਉਹ ਬਚਾ ਲਏ ਗਏ ਨੇ। ਦੋ ਸੀ ਜਿਹੜੇ ਛੱਤ ਤੇ ਸੀਗੇ, ਇੱਕ ਬਜ਼ੁਰਗ ਨੇ, ਇੱਕ ਉਹ ਬੱਚੀ ਹੈ। ਉਹ ਬੱਚੀ ਨੂੰ ਤਾਂ ਹਸਪੀਟਲ ਐਡਮਿਟ ਕਰੋ ਭੇਜ ਦਿੱਤਾ ਗਿਆ ਔਰ ਜਿਹੜਾ ਬਜ਼ੁਰਗ ਨੇ ਉਹਨਾਂ ਨੂੰ ਰੈਸਕਿਊ ਕਰ ਰਹੇ ਨੇ। ਉਹਨੇ ਉਹ ਵੀ ਜਿਹੜੇ ਨੇ ਸਟਾਫ ਸਾਰਾ ਲੱਗਾ ਦਾ, ਰੈਸਕਿਊ ਆਪਰੇਸ਼ਨ ਚੱਲ ਰਿਹਾ ਇਹਨਾਂ ਦਾ।
ਤੇ ਤੁਹਾਡੇ ਕਿੰਨੀ ਕੁ ਦੇਰ ਪਹਿਲਾਂ ਧਿਆਨ ਚ ਲਿਆਂਦਾ ਗਿਆ ਸੀ?
ਮੈਨੂੰ ਤਾਂ ਅੱਧਾ ਪੌਣਾ ਘੰਟਾ ਹੋ ਗਿਆ, ਜਿਸ ਟਾਈਮ ਆਇਆ ਉਸੇ ਟਾਈਮ ਹੀ ਜਿਹੜਾ ਨਾ ਮੈਂ ਆ ਗਿਆ ਸੀਗਾ ਇੱਥੇ ਜਦੋਂ ਮੈਨੂੰ ਪੁੱਛਿਆ।
ਕੋਈ ਗੱਲ।